ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿਵੇਂ ਹੁਣ ਇਹ ਰਿਬਟ ਕੁੱਟਣ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ, ਤੂੜੀ ਵਾਲੀਆਂ ਮਸ਼ੀਨਾਂ 'ਚ ਵੀ, ਵੱਡੀਆਂ 'ਚ ਵੀ। ਹੁਣ ਇਹ ਚੱਲ ਪਏ ਸਕਰੂ। ਇਹ ਬਾਈ ਬਹੁਤ ਵਧੀਆ ਚੀਜ਼ ਹੈ ਇਹ। ਆਪਣੇ ਇਹਨਾਂ ਨੂੰ ਮੈਨੂੰ 3 ਸਾਲ ਹੋ ਗਏ ਇਹਨਾਂ ਨੂੰ ਲਾਉਂਦੇ ਨੂੰ। ਮੰਨ ਲਓ ਵੀ 3 ਸਾਲਾਂ ਦੀ ਇਹ ਜਿਹੜੀ ਪੱਤੀ ਆ, ਸਟੈਪ ਪੱਤੀ ਆ, 3 ਸਾਲਾਂ ਦੀ ਉਹ ਆ। ਦੇਖੋ, ਕਿਤੋਂ ਵੀ ਕੋਈ ਵੀ ਕੋਨਾ ਇਹਦਾ ਘਸਿਆ ਨਹੀਂ, ਕਿਤੋਂ ਵੀ ਨਹੀਂ ਘਸੀ, ਧੁਰ ਤੱਕ ਦੇਖ ਲਓ। 3 ਸਾਲ ਚੱਲ ਗਈ। ਨਹੀਂ ਕੋਈ ਮਤਲਬ ਸਟੈਪ ਪੱਤੀ ਚੱਲਦੀ ਨਹੀਂ 3 ਸਾਲ। ਜੇ ਆਪਾਂ ਰਿਬਟ ਕੁੱਟ ਕੁੱਟ ਕੇ, ਜੇ ਇੱਧਰੋਂ ਕੁੱਟਣ ਲੱਗਦਾ ਇੱਧਰੋਂ ਵਿੰਗੀ ਹੋ ਗਈ, ਉੱਧਰੋਂ ਕੁੱਟਣ ਲੱਗਦਾ ਉੱਧਰੋਂ ਵਿੰਗੀ ਹੋ ਗਈ ਨਾ। ਇਹਦਾ ਨਜ਼ਾਰਾ, 10 ਨੰਬਰ ਨਟ ਲੱਗਦੇ ਨੇ ਇਹਦੇ ਤੇ, ਤੇ ਕੋਈ ਇਹਦੇ ਸੱਟ ਮਾਰਨ ਦੀ ਲੋੜ ਨਹੀਂ। ਸਟੈਪ ਪੱਤੀ ਵਿੰਗੀ ਹੁੰਦੀ ਨਹੀਂ, ਜੇ ਸੱਟ ਮਾਰਾਂ ਫਿਰ ਹੀ ਹੋਊਗੀ। 10 ਨੰਬਰ ਦੇ ਨਟ ਨੇ। ਕੋਈ ਤੂੜੀ ਵਾਲੀ ਮਸ਼ੀਨ 'ਚ ਬਾਈ, ਕਈ ਬਾਈ ਕਹਿੰਦੇ ਵੀ ਇਹ ਢਿੱਲੇ ਹੋ ਜਾਂਦੇ ਆ ਜੀ, ਖੁੱਲ੍ਹ ਜਾਂਦੇ ਆ, ਬਲੇਡ ਡਿੱਗ ਜਾਂਦੇ। ਕੁਛ ਨਹੀਂ ਡਿੱਗਦਾ, ਗੌਰ ਨਾਲ ਕਸੇ ਹੋਣ ਸਮਾਰ ਕੇ। ਇਹਦੇ ਉਹ ਹੁੰਦੇ ਨੇ, ਇਹ ਲੌਕ ਵਾਲੇ ਨਟ ਹੁੰਦੇ ਨੇ, ਛੇਤੀ ਛੇਤੀ ਖੁੱਲ੍ਹਦੇ ਨਹੀਂ। ਬਾਕੀ ਹੁਣ ਇਹਨਾਂ ਦਾ ਥੋੜ੍ਹਾ ਸਾਈਜ਼ ਵੱਡਾ ਆ ਗਿਆ, ਪਹਿਲਾਂ ਵਾਲਿਆਂ ਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਹੁੰਦਾ ਸੀ। ਤੇ ਬਈ ਵਧੀਆ ਚੀਜ਼ ਆ, ਨਾ ਫਿੰਗਰਾਂ ਖਰਾਬ ਹੋਈਆਂ, 3 ਸਾਲ ਹੋ ਗਏ, ਤੇ ਨਾ ਇਹ ਹੋਈ ਆ ਸਟੈਪ ਪੱਤੀ ਖਰਾਬ। ਮੇਰਾ ਖਿਆਲ ਆ, ਮੇਰੇ ਹਿਸਾਬ ਨਾਲ ਵੀ ਹਾਲੇ ਦੋ ਸੀਜ਼ਨ ਹੋਰ ਲਾਉਣਗੀਆਂ ਇਹ ਹੈੱਡ ਪੱਤੀ ਆ, ਸਟੈਪ ਪੱਤੀ ਤੇ ਫਿੰਗਰਾਂ। ਤੇ ਬਾਈ ਤੁਸੀਂ ਵੀ ਸਾਰੇ ਵੀਰ ਜ਼ਰੂਰ ਦੱਸਿਓ, ਜਿਹੜੇ ਜਿਹੜੇ ਬਾਈ ਇਹ ਚੀਜ਼ ਲਾਉਂਦੇ ਆ, ਮੰਨ ਲਓ ਸਕਰੂ ਲਾਏ ਹੋਏ ਆ ਜਿਹੜੇ ਜਿਹੜੇ ਬਾਈਆਂ ਨੇ। ਤੇ ਬਾਈ ਜਿਹਨੇ ਨਹੀਂ ਲਾਏ ਉਹ ਲਾਓ ਯਾਰ, ਕੋਈ ਦਿੱਕਤ ਨਹੀਂ ਹੈਗੀ, ਪੂਰੀ ਵਧੀਆ ਚੀਜ਼ ਹੈ, ਸਹੀ ਹੈ ਜਮਾਂ। ਨਾ ਰੋਜ਼ ਰੋਜ਼ ਇੱਕ ਸਟੈਪ ਪੱਤੀ ਕੱਢਣ ਦੀ ਲੋੜ ਨਹੀਂ, ਓਕੇ ਰਿਪੋਰਟ ਕੰਮ ਹੈ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ।